ਰਾਖੀ ਬਿਨ ਗੁਰ ਪੂਰੇ ਕੇਨ ਨ ਪਾਖੀ। ਮਨ ਮੁਰ ਕੂੜ ਵਰਤੈ ਵਰਤਾਰਾ, ਬਿਨ ਸਤਿਗੁਰ ਕਰਮ ਨ ਜਾਈਏ। ਸਤਿਗੁਰ ਤੇ ਪਰਵਾਹ ਉਸਰੰਦਾ, ਨਾ ਜਮ ਦਾਨ ਨ ਸੰਦੈ ਬੰਦਾ। ਜੋ ਤਿਸ ਸੇਵੈ ਸੋ ਅਬਿਨਾਸੀ, ਨਾ ਤਿਸ ਕਾਲ ਸੰਤਾਈਏ। ਗੁਰ ਮੈਂ ਆਪ ਰਚਾ ਕਰਤਾਰੀ, ਗੁਰਮੁਖ ਕੋਟਿ ਅਸੰਖ ਉਧਾਰੀ। ਸਰਬ ਜੀਆਂ ਜਗ ਜੀਵਨ ਦਾਤਾ, ਸਗਲੇ ਜਾਚੈ ਬੋੜ ਭੰਡਾਰੀ, ਆਪ ਨਿਰੰਜਨ ਅਲਖ ਅਪਾਰੀ। ਨਾਨਕ ਸਾਚ ਕਹੈ ਪ੍ਰਭ ਜਾਚੈ, ਮੈਂ ਦੀਜੈ
ਪੱਤਰਕਾਰ ਕਿਵੇਂ ਆ?
ਰਾਖੀ ਬਿਨ ਗੁਰ ਪੂਰੇ ਕੇਨ ਨ ਪਾਖੀ। ਮਨ ਮੁਰ ਕੂੜ ਵਰਤੈ ਵਰਤਾਰਾ, ਬਿਨ ਸਤਿਗੁਰ ਕਰਮ ਨ ਜਾਈਏ। ਸਤਿਗੁਰ ਤੇ ਪਰਵਾਹ ਉਸਰੰਦਾ, ਨਾ ਜਮ ਦਾਨ ਨ ਸੰਦੈ ਬੰਦਾ। ਜੋ ਤਿਸ ਸੇਵੈ ਸੋ ਅਬਿਨਾਸੀ, ਨਾ ਤਿਸ ਕਾਲ ਸੰਤਾਈਏ। ਗੁਰ ਮੈਂ ਆਪ ਰਚਾ ਕਰਤਾਰੀ, ਗੁਰਮੁਖ ਕੋਟਿ ਅਸੰਖ ਉਧਾਰੀ। ਸਰਬ ਜੀਆਂ ਜਗ ਜੀਵਨ ਦਾਤਾ, ਨਿਰਮਲ ਨਿਰਭਉ ਮੈਲ ਨ ਖਾਈਏ। ਸਗਲੇ ਜਾਚੈ ਬੋੜ ਭੰਡਾਰੀ, ਆਪ ਨਿਰੰਜਨ ਅਲਖ ਅਪਾਰੀ। ਨਾਨਕ ਸਾਚ ਕਹੈ ਪ੍ਰਭ ਜਾਚੈ।
ਭਈ ਅਕਾਲ ਕੀ।
ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ,
ਪ੍ਰਗਟ ਗੁਰਾਂ ਕੀ ਦੇਹ, ਜਾ ਕਾ ਹਿਰਦਾ ਸ਼ੁੱਧ ਹੈ, ਕੋਈ ਸ਼ਬਦ ਮੈਂ ਲੇਹ।
ਰਾਜ ਕਰੇਗਾ ਖਾਲਸਾ,
ਆਕੀ ਰਹੈ ਨ ਕੋਇ, ਬਾਰੋ ਸਭ ਮਿਲ ਕੇ, ਬਚੇ ਸ਼ਰਨ ਜੋ ਹੋਇ।
ਗਈ ਸਭਾ ਮਲੇਛ
ਕੀ, ਕਰ ਕੂੜਾ ਪਾਸਾਰ, ਡੰਕਾ ਬਜਿਆ ਫਤਿਹ ਕਾ, ਦੇ ਕਲੰਕ ਅਵਤਾਰ।
ਵਾਹਿਗੁਰੂ ਨਾਮ ਜਹਾਜ
ਹੈ, ਚੜ੍ਹੇ ਸੋ ਤਰੇ ਪਾਰ। ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨਹਾਰ।
ਲੇਖਾ ਕਤਹਿ ਨ ਛੂਟੀਐ,
ਖਿਨ ਖਿਨ ਬੋਲਣਹਾਰ। ਬਖਸ਼ਣਹਾਰਾ ਬਖਸ਼ ਲੈ, ਨਾਨਕ ਪਾਰ ਉਤਾਰ।
ਸਗਲ ਦੁਆਰ ਕਉ ਛਾਡਿ ਕੈ,
ਗਇਓ ਦੁਆਰੋ ਬਾਰ। ਬਾਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਤੇਰੀ ਰਾਸ। ਨਾਮ ਮਾਲਕ ਤੇਰੇ, ਤੁਮਰੀ ਕਿਰਪਾ ਮੈ ਸੂਖ ਘਨੇਰੇ। ਕੋਈ ਨ
ਜਾਣੈ ਤੁਮਰਾ ਅੰਤ,
ਊਚੇ ਸੇ ਊਚਾ ਭਗਵੰਤ।
ਸਗਲ ਸਮਗਰੀ
ਤੁਮਰੈ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਗੁਰਬਾਣੀ।
ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਪਿਆਰਿਆ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤਿੰਨੇ ਤਾਪ ਨਿਵਾਰਣ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਅਮਰਦਾਸ ਰਾਮਦਾਸਾ ਜੀ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿ ਡਿਠਿਆ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਜੀ ਕੇ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਬੋਲਣਾ।
ਵਾਹਿਗੁਰੂ।
ਗੁਰਾਂ ਜੀ ਦੇ ਸਾਜੇ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਬਾਗੀ ਦੇਖ ਸੁਣਿਆ ਡਿਠ ਕੀਤਾ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਬੋਲਣਾ।
ਸ੍ਰੀ ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਖੇਸੇ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਤਾਹੇ ਆਰਿਆਂ ਨਾਲ ਚਿਰਾਏ ਗਏ, ਚਰਖੜੀਆਂ ਤੇ ਚੜ੍ਹੇ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸੁਆਸਾਂ ਸੰਗ ਨਿਭਾਇਆ। ਤਿਨ੍ਹਾਂ ਪਿਆਰਿਆਂ ਸੱਜਣਾਂ ਦੀ ਕਮਾਈ ਦਾ ਧਿਆਨ ਧਰ ਬੋਲਣਾ।
ਸ੍ਰੀ ਵਾਹਿਗੁਰੂ।
ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰੂ ਧਾਮਾਂ ਜੀ ਦਾ ਧਿਆਨ ਧਰ ਬੋਲਣਾ। ਤਿੰਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ, ਜਾ ਕੇ ਪ੍ਰਭ ਆਗੇ ਅਰਦਾਸ। ਬਿਰਥੀ ਕਦੇ ਨਾ ਗੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਹੇ ਨਿਮਾਣਾਂ ਦੇ ਮਾਣ ਸਤਿਗੁਰੂ, ਨਿਰਧਨਾਂ ਦੇ ਧਨ ਸਤਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਗੁਰੂ ਗਰੀਬ ਪਾਤਸ਼ਾਹ ਜੀਓ, ਇਸ ਵੇਲੇ ਆਪ ਜੀ ਦੇ ਚਰਨਾਂ ਕਮਲਾਂ ਦੇ ਪਾਸ ਅਰਦਾਸ ਬੇਨਤੀ ਆ ਗੁਰੂ ਪਾਤਸ਼ਾਹ ਜੀਓ, ਆਪ ਜੀ ਦੇ ਦਰ ਕਰਦੇ ਬ੍ਰਹਮਲੀਨ ਸੰਤ ਮਹਾਂਪੁਰਸ਼ ਸ੍ਰੀ ਸ੍ਰੀ 108 ਮਹੰਤ ਬਾਬਾ ਲਾਭਦਾਸ ਜੀ ਬੋਰੀ ਵਾਲੇ, ਤਿਨਾਂ ਮਹਾਂਪੁਰਸ਼ਾਂ ਦੇ ਤਪੋ ਸਥਾਨ ਵਿਖੇ ਸ੍ਰੀ ਸ੍ਰੀ 108 ਮਹੰਤ ਬਾਬਾ ਲਾਭਦਾਸ ਜੀ ਬੋਰੀ ਵਾਲੇ, ਤਿਨਾਂ ਮਹਾਂਪੁਰਸ਼ਾਂ ਦੀ 35ਵੀਂ ਬਰਸੀ ਨੂੰ ਮਨਾਉਂਦਿਆਂ ਹੋਇਆਂ ਸ੍ਰੀ ਮਾਨ 108 ਸੰਤ ਬਾਬਾ ਪ੍ਰੀਤਮ ਦਾਸ ਜੀ, ਤਿਨਾਂ ਮਹਾਂਪੁਰਸ਼ਾਂ ਦੀ ਚੌਥੀ ਬਰਸੀ ਨੂੰ ਮਨਾਉਂਦਿਆਂ ਹੋਇਆਂ ਵੱਲੋਂ ਗੱਦੀ ਨਸ਼ੀਨ ਮਹੰਤਾ ਸ੍ਰੀ ਮਾਨ ਮਹੰਤ ਬਾਬਾ ਭਰਪੂਰ ਦਾਸ ਜੀ, ਸ੍ਰੀ ਮਾਨ ਮਹੰਤ ਬਾਬਾ ਕਾਸ਼ਮਣੀ ਜੀ, ਸਿੱਧ ਬਾਬਾ ਦਮੋਦਰ ਦਾਸ ਜੀ, ਤਿਨਾਂ ਮਹਾਂਪੁਰਸ਼ਾਂ ਦੇ ਸੋ ਪ੍ਰੇਰਣਾ ਦੇ ਅਨੁਸਾਰ ਇਲਾਕਾ ਨਿਵਾਸੀ ਸੰਗਤਾਂ ਵੱਲੋਂ, ਨਗਰ ਨਿਵਾਸੀ ਸੰਗਤਾਂ ਵੱਲੋਂ ਰਲ ਮਿਲ ਕਰਕੇ ਕਈ ਰੋਜ਼ ਤੋਂ ਲੈ ਕਰਕੇ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਹਨ। ਜੋ ਕੱਲ੍ਹ ਦੇ ਦਿਨ ਤੋਂ ਲੈ ਕਰਕੇ ਚੌਥੀ ਲੜੀ ਦੇ ਵਿੱਚ ਦੋ ਸੇਵਕ ਪਰਿਵਾਰਾਂ ਵੱਲੋਂ ਆਪ ਜੀ ਦੀ ਪਾਵਨ ਗੁਰਬਾਣੀ ਦੇ ਜਾਪ ਸ੍ਰੀ ਅਖੰਡ ਪਾਠ ਜਪ ਜਾਪ ਪ੍ਰਾਰੰਭ ਕਰਵਾਏ ਗਏ ਹਨ। ਜਿਨ੍ਹਾਂ ਜਿਨ੍ਹਾਂ ਮਨੋਕਾਮਨਾਵਾਂ ਭਾਵਨਾ ਨੂੰ ਲੈ ਕਰਕੇ ਸੇਵਕਾਂ ਨੇ ਆਪ ਜੀ ਦੀ ਪਾਵਨ ਗੁਰਬਾਣੀ ਦੇ ਓਟ ਆਸਰੇ ਤੱਕੇ ਹਨ। ਸੇਵਕਾਂ ਦੀਆਂ ਭਾਵਨਾਵਾਂ ਪੂਰਨ ਕਰਨੀਆਂ, ਮਿਹਰ ਭਰਿਆ ਹੱਥ ਰੱਖਣੇ, ਚੜ੍ਹਦੀ ਕਲਾ ਕਰਨੀ, ਸਰਬੱਤ ਹੀ ਇਲਾਕੇ ਦੇ ਵਿੱਚ ਨਗਰ ਦੇ ਸੁਖ ਸ਼ਾਂਤੀਆਂ ਵਰਤਾਉਣੀਆਂ, ਚੜ੍ਹਦੀ ਕਲਾ ਕਰਨੀ, ਫਸਲ ਬਾੜੀਆਂ ਦੇ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਦੇ ਵਿੱਚ ਵਾਧੇ ਕਰਨੇ, ਮਹਾਂਪੁਰਸ਼ਾਂ ਨੂੰ ਫਕੀਰੀ ਦਾਨ ਬਖਸ਼ਣਾ, ਸਰੀਰਾਂ ਕੋ ਤੰਦਰੁਸਤੀਆਂ ਵਰਤਾਉਣੀਆਂ, ਇਸ ਸਥਾਨ ਦੀ ਚੜ੍ਹਦੀ ਕਲਾ ਕਰਨੀ। ਇਸ ਵੇਲੇ ਸੰਧਿਆ ਕਾਲ ਦੇ ਨਿਮਿਤ ਆਪ ਜੀ ਦੀ ਗ੍ਰੰਥੀ ਮੰਡਲੀ ਨੇ, ਸੰਤ ਮਹਾਂਪੁਰਸ਼ਾਂ ਨੇ ਰਲ ਮਿਲ ਕਰਕੇ ਆਰਤੀ ਆਰਤਾ ਦੋਹਰੇ ਕਵਿੱਤੋ ਸੇ ਉਚਾਰਨ ਕੀਤੇ ਹਨ। ਸੱਚਖੰਡ ਵਿਖੇ ਪ੍ਰਵਾਨ ਕਰਨਾ ਹੈ। ਬਾਣੀ ਪੜ੍ਹਦਿਆਂ ਕੋਲੋਂ, ਸੇਵਾਦਾਰਾਂ ਕੋਲੋਂ, ਸੇਵਾ ਕਰਦਿਆਂ ਕੋਲੋਂ ਨੇਕਾਂ ਨੇਕ ਪ੍ਰਕਾਰ ਦੀਆਂ ਊਣਤਾਈਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣੀਆਂ। ਸੋ ਆਪ ਜੀ ਦੇ ਅਣਜਾਣ ਬੱਝੇ ਸਮਝ ਕਰਕੇ ਮਾਫ ਕਰਨਾ। ਅੱਗੇ ਵਾਸਤੇ ਸੁਧ ਬਾਣੀ, ਸੁਧ ਸੇਵਾ ਕਰਨ ਦੇ ਬਲ ਉਦਮ ਬਖਸ਼ਣਾ। ਚਾਰ ਪਹਿਰ ਦਿਨ ਦਾ ਦਿਹਾੜਾ ਖੁਸ਼ੀਆਂ ਸੇ ਬਤੀਤ ਹੋਇਆ, ਰੈਣ ਆਈ ਖੁਸ਼ੀਆਂ ਸੇ ਬਤੀਤ ਕਰਵਾਉਣੀ।
ਜੋ ਕੰਮ ਭਾਵੇ ਸੋ ਕਰਵਾਉਣਾ, ਜੋ ਨਾ ਭਾਵੇ ਸੋ ਨਾ ਕਰਵਾਉਣਾ। ਜੋ ਵੀ ਮਾਈ ਭਾਏ ਦੂਰੋਂ ਨੇੜੋਂ ਚੱਲ ਕੇ ਹਾਜ਼ਰ ਹੋਏ, ਸਰਬੱਤ ਦੀਆਂ ਹਾਜ਼ਰੀਆਂ ਲੇਖੇ ਲਾਉਣੀਆਂ, ਦਰੋਂ ਘਰੋਂ ਖੁਸ਼ੀਆਂ ਵਰਤਾਉਣੀਆਂ, ਚੜ੍ਹਦੀ ਕਲਾ ਕਰਨੀ। ਐਸ ਵੇਲੇ ਜੀ ਕੀ ਅਰਦਾਸ, ਆਪ ਜੀ ਦੇ ਚਰਨਾਂ ਕਮਲਾਂ ਪਾਸ। ਜੋ ਜੀ ਆਪ ਜੀ ਦੇ ਦਰ ਆਵੇ, ਸੋ ਰਾਜੀ ਹੋ ਕੇ ਜਾਵੇ, ਮਨੋਂ ਮੰਗੀਆਂ ਮੁਰਾਦਾਂ ਪਾਵੇ। ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ
ਸਰਬੱਤ ਦਾ ਭਲਾ।
ਬੋਲ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰੂ ਸ੍ਰੀ ਚੰਦਰ ਭਗਵਾਨ ਬਜਰੰਗ ਬਲੀ ਸੰਤ ਬਾਬਾ ਗੰਡਾ ਦਾਸ ਮਹਾਰਾਜ ਸੰਤ ਬਾਬਾ ਰਤਨ ਦਾਸ ਮਹਾਰਾਜ ਸੰਤ ਬਾਬਾ ਲਾਲ ਦਾਸ ਮਹਾਰਾਜ ਸੰਤ ਬਾਬਾ ਪ੍ਰੀਤਮ ਦਾਸ ਮਹਾਰਾਜ ਸਾਚੇ ਦਰਬਾਰ ਕੀ।
ਕੀ ਜੈ। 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 ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।